ਤੁਸੀਂ ਦੇਖ ਰਹੇ ਪ੍ਰਾਈਮ ਏਸ਼ੀਆ ਟੀਵੀ, ਮੈਂ ਹਾਂ ਜਸਵਿੰਦਰ ਸਿੰਘ ਬਿੱਟਾ। ਦਿੱਲੀ ਸਰਕਾਰ ਵੱਲੋਂ ਵੀ ਕਿਸਾਨੀ ਅੰਦੋਲਨ ਦੇ ਵਿੱਚ ਵੱਡੇ ਪੱਧਰ ਤੇ ਆਪਣੀ ਸ਼ਮੂਲੀਅਤ ਕੀਤੀ ਜਾ ਰਹੀ ਹੈ ਔਰ ਜਗ੍ਹਾ ਜਗ੍ਹਾ ਦੇ ਉੱਤੇ ਦਿੱਲੀ ਸਰਕਾਰ ਨੇ ਇਸ ਗੱਲ ਦਾ ਖੁਲਾਸਾ ਵੀ ਕੀਤਾ ਸੀ। ਔਰ ਹੋਰ ਕਿਹੜੇ ਕਿਹੜੇ ਇੰਤਜ਼ਾਮ ਨੇ, ਸਾਡੇ ਨਾਲ ਨੇ ਦਿੱਲੀ ਦੇ ਵਿਧਾਇਕ ਆਮ ਆਦਮੀ ਪਾਰਟੀ ਦੇ ਜਰਨੈਲ ਸਿੰਘ ਤੇ ਪੰਜਾਬ ਮਾਮਲੇ ਦੇ ਇੰਚਾਰਜ। ਸਭ ਤੋਂ ਪਹਿਲਾਂ ਅਸੀਂ ਅੱਜ ਸਿਆਸੀ ਗੱਲ ਤੋਂ ਗੁਰੇਜ਼ ਕਰਾਂਗੇ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਪਿੱਛੇ ਪੂੜੀਆਂ ਤਲ ਰਹੇ ਹੋ, ਇੱਧਰ ਪਨੀਰ ਪਿਆ, ਉੱਧਰ ਸਟਾਕ ਹੋਰ ਵੀ ਪਿਆ ਹੈ। ਇਹ ਕਿਸ ਤਰ੍ਹਾਂ ਦੇ ਇੰਤਜ਼ਾਮ ਹੈਗੇ ਨੇ ਔਰ ਕਿੰਨੇ ਦਿਨਾਂ ਤੋਂ ਚੱਲ ਰਹੇ ਨੇ? ਔਰ ਤੁਹਾਡੇ, ਮੈਂ ਪਹਿਲੀ ਵਾਰੀ ਦੇਖ ਰਿਹਾ ਕਿ ਐਮਐਲਏ ਦੇ ਗਲ ਦੇ ਵਿੱਚ ਸੇਵਾਦਾਰ ਪਾਇਆ। ਤੁਹਾਡੇ ਵਰਗੇ ਐਮਐਲਏ ਸਾਰੇ ਇਸ ਤਰ੍ਹਾਂ ਪਾ ਲੈਣ ਤਾਂ ਸ਼ਾਇਦ ਜਲਦੀ ਮਸਲਾ ਹੱਲ ਹੋ ਜਾਏਗਾ ਕਿਸਾਨੀ ਅੰਦੋਲਨ ਦਾ। ਪ੍ਰਬੰਧਾਂ ਦੀ ਗੱਲ ਕਰ ਰਹੇ ਹਾਂ।
ਵੇਖੋ, ਪਹਿਲੇ ਦਿਨ ਤੋਂ ਕਿਸਾਨਾਂ ਦੇ ਹੱਕ ਵਿੱਚ ਜਦੋਂ ਆਪਾਂ ਆਵਾਜ਼ ਚੱਕੀ ਸੀ, ਉਸੇ ਦਿਨ ਕਲੀਅਰ ਕਰ ਦਿੱਤਾ ਸੀ ਵੀ ਇਹਨਾਂ ਦੇ ਝੰਡੇ ਦੇ ਥੱਲੇ ਆ ਕੇ ਇਸ ਸੰਘਰਸ਼ ਨੂੰ ਮਜ਼ਬੂਤ ਕਰਾਂਗੇ।
ਜੀ ਜੀ।
ਤੇ ਉਸੇ ਗੱਲ ਨੂੰ ਹੋਰ ਅੱਗੇ ਵਧਾਉਂਦੇ ਹੋਏ ਜਿਸ ਦਿਨ 27 ਨਵੰਬਰ ਨੂੰ ਇਹ ਦਿੱਲੀ 'ਚ ਵੜੇ, ਪਹਿਲਾਂ ਤੇ ਹਰਿਆਣੇ 'ਚ ਲੱਗਾ ਸੀ ਮੋਰਚਾ ਤੇ ਦਿੱਲੀ 'ਚ ਵੜੇ, ਤੇ ਆਪਾਂ ਉਸੇ ਟਾਈਮ ਪ੍ਰਬੰਧ ਸ਼ੁਰੂ ਕਰਤੇ ਸੀ ਵੀ ਹਰਿਆਣੇ 'ਚ ਹੋਣ ਕਰਕੇ ਉੱਦਾਂ ਤੇ ਜਾਤੀ ਤੌਰ ਤੇ ਤੇ ਦਿੱਲੀ ਵਾਲਿਆਂ ਨੇ ਉੱਥੇ ਵੀ ਸੇਵਾ ਸ਼ੁਰੂ ਕਰ ਦਿੱਤੀ ਸੀ, ਪਰ ਸਰਕਾਰੀ ਪੱਧਰ ਤੇ ਆਪਾਂ 27 ਤਰੀਕ ਤੋਂ ਫਿਰ ਜਿਸ ਦਿਨ ਇਸ ਸਟੇਡੀਅਮ ਨੂੰ ਜੇਲ੍ਹ ਬਣਾਉਣ ਦੀ ਮੰਗ ਨੂੰ ਖਾਰਜ ਕੀਤਾ, ਉਸ ਦਿਨ ਤੋਂ ਇੱਥੇ ਫਿਰ ਆਪਾਂ ਪਾਣੀ ਦਾ, ਟਾਇਲਟ ਵੈਨਸ ਦਾ, ਖਾਣ ਪੀਣ ਦਾ, ਹੋਰ ਵੀ ਜ਼ਰੂਰੀ ਜੋ ਵਸਤੂਆਂ ਨੇ ਉਹ ਸਾਰਿਆਂ ਦਾ ਪ੍ਰਬੰਧ ਸ਼ੁਰੂ ਕਰਤਾ। ਪਰ ਹਰ ਦਿਨ ਜਿਸ ਤਰੀਕੇ ਨਾਲ ਸੰਘਰਸ਼ ਮਜ਼ਬੂਤੀ ਨਾਲ ਅੱਗੇ ਵਧ ਰਿਹਾ, ਤੇ ਇੱਥੇ ਬਿਲਕੁਲ ਜਿੱਥੇ ਸਿੰਘੂ ਬਾਰਡਰ ਹੈ, ਉੱਥੇ ਇੱਕ ਗੁਰੂ ਤੇਗ ਬਹਾਦਰ ਮੈਮੋਰੀਅਲ ਹੈ, ਉਹਦੇ ਅੰਦਰ ਆਪਾਂ ਫਿਰ ਵੱਡੇ ਪੱਧਰ ਤੇ ਇਹ ਪ੍ਰਬੰਧ ਸ਼ੁਰੂ ਕਰ ਦਿੱਤੇ ਸੀਗੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਹਰ ਦਿਨ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਲੋਕ ਆ ਰਹੇ ਨੇ। ਤੇ ਸਾਡੀ ਕੋਸ਼ਿਸ਼ ਆਹੀ ਹੈ ਬਈ ਪਹਿਲੀ ਗੱਲ ਤੇ ਕੇਂਦਰ ਸਰਕਾਰ ਇਹ ਤਿੰਨੇ ਕਾਲੇ ਕਾਨੂੰਨ ਵਾਪਸ ਲਏ, ਬਈ ਕਿਸੇ ਨੂੰ ਚੰਗਾ ਨਹੀਂ ਲੱਗਦਾ, ਕੋਈ ਦਿਲੋਂ ਨਹੀਂ ਇੱਥੇ ਆ ਕੇ ਬਹਿੰਦਾ ਹੈ। ਤੇ ਚਲੋ ਸ਼ੁਕਰ ਹੈ ਚੜ੍ਹਦੀ ਕਲਾ ਵਾਲੀ ਕੌਮ ਹੈ ਤੇ ਇਸ ਮਾਹੌਲ 'ਚ ਵੀ ਖੁਸ਼ ਨੇ ਸਾਰੇ, ਆਪਣੇ ਘਰੋਂ ਹੀ ਟਰਾਲੀਆਂ 'ਚ ਅਨਾਜ ਭਰ ਭਰ ਕੇ।
ਮੈਂ ਉਹੀ ਪੁੱਛਣਾ ਸਰਦਾਰ ਜਰਨੈਲ ਸਿੰਘ ਜੀ, ਇਹ ਇੱਕ ਪੁਆਇੰਟ ਇਹ ਹੈ ਕਿ ਇਸ ਤਰ੍ਹਾਂ ਦੇ ਪੁਆਇੰਟ ਹੋਰ ਵੀ ਜਗ੍ਹਾ ਜਾਂ ਇੱਥੋਂ ਹੀ ਬਣ ਕੇ ਜਾਂਦਾ ਸਾਰਾ ਕੁਝ?
ਇੱਥੋਂ ਆਪਾਂ ਸਾਰਾ ਮੈਨੇਜਮੈਂਟ ਵੇਖਦੇ ਹਾਂ, ਹਰ ਦਿਨ ਬਹੁਤ ਸਾਰੇ ਦਿੱਲੀ ਵਾਲੇ ਇੱਥੇ ਆਉਂਦੇ ਆ ਤੇ ਇੱਥੋਂ ਫਿਰ ਜਿੱਥੇ ਵੀ ਲੋੜ ਹੁੰਦੀ, ਕਿਉਂਕਿ ਉਹਦੇ ਵਿੱਚ ਵੀ ਇਦਾਂ ਦੇ ਕਾਰਡ ਪਾ ਕੇ ਜੋ ਪੰਜਾਬ ਦੇ ਕਿਸਾਨ ਆ ਉਹ ਵੀ ਸਾਡੇ ਸਾਥੀ ਹੈ, ਤੇ ਇੱਕ ਬਹੁਤ ਵੱਡੀ ਟੀਮ ਲੱਗੀ ਹੋਈ ਹੈ ਜੋ ਜ਼ਰੂਰਤ ਵੇਖਦੀ ਹੈ ਵੀ ਕਿੱਥੇ ਕਿਸ ਚੀਜ਼ ਦੀ ਲੋੜ ਹੈ ਤੇ ਉਹਦਾ ਅੱਗੇ ਮੈਸੇਜ ਦੇ ਦਈਦਾ, ਫਿਰ ਉਹਨੂੰ ਅੱਗੇ ਜਾ ਕੇ ਟਰਾਲੀਆਂ ਵਿੱਚ, ਕਿਉਂਕਿ ਤੁਸੀਂ ਵੇਖ ਸਕਦੇ ਹੋ ਹੁਣ ਤੇ ਮੈਨੂੰ ਲੱਗਦਾ ਕੋਈ 30-35 ਕਿਲੋਮੀਟਰ ਤੱਕ ਇੱਥੇ ਟਰੈਕਟਰ ਟਰਾਲੀ ਲੱਗੀਆਂ ਹੋਈਆਂ ਨੇ ਤੇ ਟੀਮਾਂ ਬਣ ਬਣ ਕੇ ਫਿਰ ਅੱਗੇ ਤੱਕ ਉਹ ਚੀਜ਼ਾਂ ਮੁਹੱਈਆ ਕਰਾਈ ਦੀਆਂ ਨੇ।
ਬਿਲਕੁਲ, ਲੰਗਰ ਦੇ ਪ੍ਰਬੰਧ ਤਾਂ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਵੀ ਕੀਤੇ ਗਏ, ਦਿੱਲੀ ਸਰਕਾਰ ਨੇ ਕੀਤੇ, ਚੰਗੀ ਗੱਲ ਹੈ, ਲੇਕਿਨ ਮੋਬਾਈਲ ਟਾਇਲਟਸ ਦਾ ਔਰ ਨਹਾਉਣ ਧੋਣ ਦਾ ਇੰਤਜ਼ਾਮ ਜਿਹੜਾ ਮੈਨੂੰ ਲੱਗਦਾ ਘੱਟ ਸੀਗਾ, ਉਹਦੇ ਬਾਰੇ ਕੀ ਉਪਰਾਲਾ ਹੋਇਆ ਨਵਾਂ?
ਬਿਲਕੁਲ, 50 ਮੋਬਾਈਲ ਟਾਇਲਟਸ ਵੈਨ, ਉਸ ਤੋਂ ਇਲਾਵਾ ਮੈਡੀਕਲ ਟੀਮਸ, ਟੈਂਕਰ 50 ਲੱਗੇ ਨੇ ਜੋ ਨਾਲ ਦੇ ਨਾਲ ਰਿਫਿਲ ਹੁੰਦੇ ਰਹਿੰਦੇ ਨੇ, ਜੇ ਖਾਲੀ ਹੋ ਜਾਏ ਤੇ ਨਾਲ ਦੇ ਨਾਲ ਭਰ ਕੇ ਉਹ ਵਾਪਸ।
ਯਾਨੀ ਸਾਫ਼ ਸਫਾਈ ਦਾ ਪ੍ਰਬੰਧ ਹੈਗਾ?
ਹਾਂ, ਸਾਫ਼ ਸਫਾਈ ਦਾ ਤੇ ਉਹ ਆਪ ਹੀ ਕਰ ਰਹੇ ਨੇ ਜੋ ਕਿਸਾਨ ਵੀਰ ਨੇ। ਦਿੱਲੀ 'ਚ ਬੀਜੇਪੀ ਹੈਗੀ, ਐਮਸੀਡੀ ਵੇਖਦੀ ਹੈ, ਉਸ ਕਰਕੇ ਉਹਨਾਂ ਕੋਆਪਰੇਸ਼ਨ ਨਹੀਂ ਮਿਲ ਰਿਹਾ, ਪਰ ਜਿਹੜੇ ਦਿੱਲੀ ਸਰਕਾਰ ਦੇ ਮਹਿਕਮੇ ਉਹ ਪੂਰੀ ਤਰ੍ਹਾਂ ਐਕਟਿਵ ਨੇ ਤੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਵਿੱਚ ਦਿੱਲੀ ਵਾਲੇ, ਸਾਰੇ ਦਿੱਲੀ ਵਾਲੇ ਇਸ ਸੰਘਰਸ਼ ਨੂੰ ਪੂਰੀ ਤਰ੍ਹਾਂ ਸਪੋਰਟ ਕਰ ਰਹੇ ਨੇ।
ਹੁਣ ਇੱਕ ਰਾਜਨੀਤੀ ਦੀ ਗੱਲ ਵੀ ਕਰ ਲਈਏ, ਕਿਉਂਕਿ ਤੁਸੀਂ ਪੰਜਾਬ ਦੇ ਇੰਚਾਰਜ ਹੋ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਕਿ ਕੇਜਰੀਵਾਲ ਸਾਹਿਬ ਇੱਕ ਪਾਸੇ ਤਾਂ ਕਿਸਾਨਾਂ ਲਈ ਪ੍ਰਬੰਧ ਕਰ ਰਹੇ ਆ ਤੇ ਦੂਜੇ ਪਾਸੇ APMC act ਜਿਹੜਾ ਬਿੱਲ ਹੈਗਾ ਉਹ ਲਾਗੂ ਕਰ ਦਿੱਤਾ ਔਰ ਬੀਜੇਪੀ ਸਰਕਾਰ ਦੀ ਹਮਾਇਤ ਕਰ ਦਿੱਤੀ, ਬਿੱਲ ਲਾਗੂ ਕਰਕੇ ਸਹੀ ਪਾ ਦਿੱਤੀ। ਡਬਲ ਸਟੈਂਡਰਡ ਹੈ, ਦੋਹਰਾ ਚਿਹਰਾ ਤੁਹਾਡਾ।
ਕੇਜਰੀਵਾਲ ਸਰਕਾਰ ਨੇ 27 ਨਵੰਬਰ ਦਾ ਜੋ ਜੇਲ੍ਹ ਨੂੰ ਸਟੇਡੀਅਮ ਬਣਾਉਣ ਵਾਲਾ ਕੇਂਦਰ ਸਰਕਾਰ ਦੀ ਡਿਮਾਂਡ ਸੀ, ਉਹਨੂੰ ਖਾਰਜ ਕਰਕੇ ਆਪਣਾ ਸਟੈਂਡ ਬਿਲਕੁਲ ਕਲੀਅਰ ਕਰ ਦਿੱਤਾ। ਉਹਦੇ 'ਚ ਸਾਫ਼ ਸ਼ਬਦਾਂ 'ਚ ਲਿਖਿਆ ਹੈ, ਕਿਸਾਨਾਂ ਦੀ ਮੰਗਾਂ ਜਾਇਜ਼ ਨੇ, ਕੇਂਦਰ ਸਰਕਾਰ ਨੂੰ ਮੰਗਾਂ ਮੰਨ ਲੈਣੀ ਚਾਹੀਦੀ ਹੈ। ਅਸੀਂ ਇਹਨਾਂ ਮੰਗਾਂ ਦੇ, ਕਿਸਾਨਾਂ ਦੇ ਸੰਘਰਸ਼ ਦੇ ਨਾਲ ਆ। ਪ੍ਰਦਰਸ਼ਨ ਕਰਨਾ ਹਰ ਭਾਰਤ ਵਾਸੀ ਦਾ ਸੰਵਿਧਾਨਿਕ ਅਧਿਕਾਰ ਹੈ ਤੇ ਆਪਾਂ ਜੇਲ੍ਹਾਂ ਨੂੰ, ਸਟੇਡੀਅਮ ਨੂੰ ਜੇਲ੍ਹ ਬਣਾਉਣ ਦੀ ਪਰਮਿਸ਼ਨ ਨਹੀਂ ਦੇ ਸਕਦੇ।
ਪਰ ਉਹ ਕਹਿੰਦੇ ਤੀਜਾ ਖੇਤੀ ਬਿੱਲ, ਜਿਹੜਾ ਤਿੰਨ ਬਿੱਲ ਸੀਗੇ, ਉਹਦੇ ਵਿੱਚੋਂ ਸਰਕਾਰੀ ਅਨਾਜ ਵਿੱਚ ਸ਼ਾਮਲ ਕਰ ਲਿਆ, ਸਬਜ਼ੀਆਂ ਬਾਹਰ ਵੇਚ ਸਕੋਗੇ, ਫਲ ਬਾਹਰ ਵੇਚ ਸਕੋਗੇ।
ਤੇ ਜਿਸ ਟਾਈਮ ਕਿਸੇ ਵੀ ਆਰਡੀਨੈਂਸ ਤੇ ਰਾਸ਼ਟਰਪਤੀ ਦੀ ਸਟੈਂਪ ਲੱਗ ਗਈ, ਉਸੇ ਟਾਈਮ ਤੋਂ ਉਹ ਕਾਨੂੰਨ ਪੂਰੇ ਦੇਸ਼ ਵਿੱਚ ਲਾਗੂ ਹੋ ਜਾਂਦਾ। ਤੁਹਾਨੂੰ ਮੈਨੂੰ ਦੱਸੋ, ਦਿੱਲੀ ਦਾ ਇੱਕ ਵੀ ਕਿਸਾਨ ਪ੍ਰਦਰਸ਼ਨ ਕਰਦਾ ਇੱਥੇ ਦਿਸ ਰਿਹਾ ਦਿੱਲੀ 'ਚ? ਤੇ ਜੋ ਕੀਤਾ
ਲੇਕਿਨ ਉਹ ਖੇਤੀ ਛੋਟੀ ਹੈ, 35 40 35,000 ਏਕੜ ਹੀ ਹੈ ਸ਼ਾਇਦ।
ਮੈਂ ਉਹੀ ਕਹਿਣਾ, ਉਸ ਤੋਂ ਬਾਅਦ ਵੀ ਵਾਅਦੇ ਸਾਰੀ ਸਰਕਾਰਾਂ ਨੇ ਕੀਤੇ ਕਿ ਸਾਡੀ ਸਰਕਾਰ ਬਣ ਜਾਏਗੀ ਤੇ ਅਸੀਂ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਫਸਲਾਂ ਦੇ ਮੁੱਲ ਦੇਵਾਂਗੇ, ਪਰ ਕਰਕੇ ਤੇ ਖਾਲੀ ਦਿੱਲੀ ਸਰਕਾਰ ਨੇ ਵਿਖਾਇਆ। ਉੱਥੇ ਪੰਜਾਬ 'ਚ ਤੇ ਆਪਾਂ ਹਜੇ 1800 1900 ਰੁਪਏ ਜੋ ਐਮਐਸਪੀ ਤੈਅ ਹੋਇਆ, ਉਹਦੀ ਲੜਾਈ ਲੜਦੇ ਹਾਂ। ਦਿੱਲੀ ਤੇ 2700 ਮਿਲ ਰਿਹਾ। ਦਿੱਲੀ 'ਚ ਤੇ ਕੋਈ ਰੋਲਾ ਹੀ ਨਹੀਂ ਹੈਗਾ, ਪਰ ਇਹ ਹੈ ਕਿ ਕਿਸਾਨਾਂ ਦੀ ਮੰਗਾਂ ਜਾਇਜ਼ ਨੇ, ਇਸ ਕਰਕੇ ਉਹਨਾਂ ਦੇ ਨਾਲ ਖਲੋਣ ਦਾ ਵੇਲਾ ਹੈ, ਤਾਂ ਕਰਕੇ ਦਿੱਲੀ ਸਾਰੀ ਇਸ ਮੋਰਚੇ 'ਚ ਉਹਨਾਂ ਦੇ ਨਾਲ ਹੈ।
ਕੇਂਦਰੀ ਰਾਜ ਮੰਤਰੀ ਰਤਨ ਲਾਲ ਕਟਾਰੀਆ ਕਹਿੰਦੇ ਆ ਕਿ ਕਿਸਾਨ ਕਿਤੇ ਹੋਰ ਮਰ ਜਾਣ, ਇਹ ਸ਼ਬਦ ਉਹਨਾਂ ਨੇ ਅੰਬਾਲੇ 'ਚ ਵਰਤਿਆ। ਵੀਕੇ ਸਿੰਘ ਕਹਿੰਦੇ ਆ ਕਿ ਇਹ ਕਿਸਾਨ ਨਹੀਂ, ਕਿਸਾਨ ਤਾਂ ਪ੍ਰਦਰਸ਼ਨ ਕਰ ਨਹੀਂ ਸਕਦਾ, ਕਿਸਾਨ ਤਾਂ ਖੇਤ 'ਚ ਚੰਗਾ ਲੱਗਦਾ ਹੈ। ਇਹ ਦੋਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਨੇ ਜਰਨੈਲ ਸਿੰਘ?
ਬਈ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਦੇਵੇ ਕਿ ਇਹ ਆੜਤੀਏ ਦਲਾਲ, ਤੇ ਉਸ ਤੋਂ ਬਾਅਦ ਮੰਤਰੀ ਕਹਿ ਦੇਣ ਯੂਪੀ ਦੇ ਕਿ ਇਹ ਤੇ ਗੁੰਡੇ ਨੇ, ਤੇ ਆਪ ਹੀ ਸ਼ੈ ਮਿਲ ਜਾਣੀ ਹੈ ਥੱਲੇ ਵਾਲੇ ਲੀਡਰਾਂ ਨੂੰ। ਤੇ ਪਰ ਸੋਚਣਾ ਚਾਹੀਦਾ, ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਬਹੁਤ ਵੱਡਾ ਅਹੁਦਾ ਹੈਗਾ। ਬੀਜੇਪੀ ਦੇ ਜੋ ਨੀਅਤ ਹੈ, ਇਹਦੇ ਨਾਲ ਸਾਫ਼ ਦਿਸਦੀ ਹੈ। ਇੱਕ ਪਾਸੇ ਗੱਲ ਕਰਦੇ ਆ ਜੀ ਅਸੀਂ ਇਹਨੂੰ ਸੋਲੂਸ਼ਨ ਇਹਦਾ ਕੱਢਣਾ ਚਾਹੁੰਦੇ ਆ, ਦੂਜੇ ਪਾਸੇ ਤੁਹਾਡੇ ਇਦਾਂ ਦੇ ਬਿਆਨ ਦੇ ਕੇ ਹੋਰ ਕਿਸਾਨਾਂ ਨੂੰ ਹੋਰ ਉਹਨਾਂ ਦਾ ਅਪਮਾਨ ਕਰਦੇ ਆ। ਇਹ ਨਹੀਂ ਹੋਣਾ ਚਾਹੀਦਾ, ਸਟੈਂਡਰਡ ਇੱਕੋ ਹੋਣਾ ਚਾਹੀਦਾ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਸ਼ਹਿ ਤੇ ਸਾਰੇ ਪਿੱਛੋਂ ਪਿੱਛੋਂ ਮੰਤਰੀਆਂ ਬੋਲਦੇ ਆ, ਪਰ ਜੋ ਮੂਲ ਗੱਲ ਹੈ, ਇਸ ਮਸਲੇ ਦਾ ਹੁਣ ਹੱਲ ਨਿਕਲਣਾ ਚਾਹੀਦਾ। ਹਰ ਦਿਨ ਸੰਘਰਸ਼ ਬਹੁਤ ਤੇਜ਼ੀ ਨਾਲ ਵਧਦਾ ਜਾ ਰਿਹਾ ਹੈ। ਜੇ ਇਹਦਾ ਹੱਲ ਕੇਂਦਰ ਸਰਕਾਰ ਨਹੀਂ ਕੱਢਦੀ ਤੇ ਬਹੁਤ ਜ਼ਿਆਦਾ ਖਮਿਆਜਾ ਹੋ ਸਕਦਾ।
ਪਾਰਟੀਆਂ ਵਿਰੋਧ ਕਰ ਰਹੀਆਂ। ਹੁਣੇ ਹੁਣੇ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਤਿੰਨ ਪੇਜਾਂ ਦੀ ਚਿੱਠੀ ਲਿਖੀ ਹੈ ਮਾਨਯੋਗ ਰਾਸ਼ਟਰਪਤੀ ਨੂੰ ਔਰ ਜਿਹੜਾ ਪਦਮ ਭੂਸ਼ਣ ਅਵਾਰਡ ਹੈ ਉਹ ਵਾਪਸ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਨੇ ਆਖਿਆ ਕਿ ਕਿਸਾਨਾਂ ਨਾਲ ਧੱਕਾ ਹੋ ਰਿਹਾ ਤੇ ਮੈਂ ਵੀ ਆਪਣਾ ਯੋਗਦਾਨ ਪਾ ਰਿਹਾ। ਔਰ ਇਸ ਤੋਂ ਪਹਿਲਾਂ ਐਨਡੀਏ ਦੇ ਵਿੱਚ ਭਾਈਵਾਲ ਸੀ ਅਕਾਲੀ ਦਲ, ਮੰਤਰੀ ਮੰਡਲ ਤੋਂ ਅਸਤੀਫਾ ਦਿੱਤਾ ਹਰਸਿਮਰਤ ਕੌਰ ਬਾਦਲ ਨੇ। ਅੱਜ ਦਾ ਕਿਵੇਂ ਦੇਖਦੇ ਹੋ ਆਪਣਾ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਸਾਹਿਬ ਦਾ ਇਹ ਐਲਾਨ?
ਭਾਵੇਂ ਅਕਾਲੀ ਦਲ ਬਾਦਲ ਹੈ ਤੇ ਭਾਵੇਂ ਕਾਂਗਰਸ ਹੈ, ਇਹ ਦੋਵੇਂ ਮਾਹੌਲ ਦੇ ਨਾਲ ਨਾਲ ਬਦਲ ਰਹੇ ਨੇ। ਜੇ ਤੁਸੀਂ 5-6 ਮਹੀਨੇ ਪਹਿਲਾਂ ਪਿੱਛੇ ਜਾਓ ਤੇ ਇਹਨਾਂ ਦੀ ਨੂੰਹ ਰਾਣੀ ਹਰਸਿਮਰਤ ਕੌਰ ਬਾਦਲ ਜੀ ਨੇ ਹੀ ਕੈਬਨਿਟ ਵਿੱਚ ਬਹਿ ਕੇ ਇਹਨਾਂ ਬਿੱਲਾਂ ਨੂੰ ਪ੍ਰਵਾਨਗੀ ਦਿੱਤੀ ਸੀ। ਜੇ ਤੁਸੀਂ
ਲੇਕਿਨ ਉਹ ਕਹਿੰਦੇ ਸਾਨੂੰ ਦਿਖਾਇਆ ਹੀ ਨਹੀਂ ਜੀ ਬਿੱਲ ਤਾਂ।
ਇਹ ਤਾਂ ਨਹੀਂ ਹੋ ਸਕਦਾ। ਬੀਜੇਪੀ ਦੇ ਲੀਡਰ ਸਰੇਆਮ ਐਵੀਡੈਂਸ ਦੇ ਰਹੇ ਨੇ ਕਿ ਇਹ ਤੇ ਹਰ ਕਦਮ ਤੇ ਸਾਡੇ ਨਾਲ ਸੀਗੇ ਤੇ ਸੀਗੇ ਵੀ। ਕੋਈ ਜੋ ਅਲਾਇੰਸ ਸੀਗਾ, ਕੋਈ ਇੰਡੋਰ ਤੇ ਸੀਗਾ ਨਹੀਂ, ਜਗ ਜ਼ਾਹਿਰ ਅਲਾਇੰਸ ਸੀਗਾ ਇਹਨਾਂ ਦਾ। ਜੇ ਹਾਈ ਪਾਵਰ ਕਮੇਟੀ ਦੀ ਗੱਲ ਕਰੋ ਤੇ ਕੈਪਟਨ ਅਮਰਿੰਦਰ ਸਿੰਘ ਉਹਦੇ ਮੈਂਬਰ ਸੀਗੇ। ਟਾਈਮ ਰਹਿੰਦੇ ਇਹਨਾਂ ਨੂੰ ਲੱਗਦਾ ਸੀ ਜੀ ਚਲੋ ਜੀ, ਜਿੱਦਾਂ ਬੀਜੇਪੀ ਨੇ ਨੋਟਬੰਦੀ ਕਰ ਲਈ, ਕੋਈ ਕੁਝ ਨਹੀਂ ਕਰ ਸਕਿਆ, ਬੀਜੇਪੀ ਨੇ ਜੀਐਸਟੀ ਲਾਤਾ, ਬੀਜੇਪੀ ਨੇ ਬੜੇ ਸਾਰੇ ਸੀਏਏ ਵਰਗੇ ਕਾਨੂੰਨ ਲਾਤੇ, ਕੋਈ ਕੁਝ ਨਹੀਂ ਕਰ ਸਕਿਆ, ਤੇ ਇਦਾਂ ਹੀ ਸ਼ਾਇਦ ਕਿਸਾਨ ਵੀ ਚੁੱਪ ਹੋ ਜਾਣਗੇ। ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਇਹਨਾਂ ਕਾਲੇ ਖੇਤੀ ਕਾਨੂੰਨਾਂ ਦੇ ਵਿਰੁੱਧ ਸਿੰਗਲ ਸਟੈਂਡ ਰਿਹਾ ਤੇ ਉਸੇ ਦੇ ਤੇ ਆਪਾਂ ਕਾਇਮ ਹੈਗੇ ਆ।
ਅੱਜ ਵਿਗਿਆਨ ਭਵਨ 'ਚ ਮੀਟਿੰਗ ਹੋ ਰਹੀ ਹੈ, ਲੱਗਦਾ ਕੁਝ ਨਿਕਲੂਗਾ?
ਨਿਕਲਣਾ ਚਾਹੀਦਾ। ਜਿਸ ਤਰੀਕੇ ਨਾਲ ਅੱਜ ਦੀ ਮੀਟਿੰਗ ਤੋਂ ਪਹਿਲਾਂ ਕੇਂਦਰੀ ਖੇਤੀ ਮੰਤਰੀ ਦੇ ਬਿਆਨ ਆਏ ਨੇ ਵੀ ਆਪਾਂ ਤੇ ਕੁਛ ਨਾ ਕੁਛ ਇਹਦਾ ਸਿੱਟਾ ਕੱਢਾਂਗੇ, ਨਿਕਲਣਾ ਚਾਹੀਦਾ ਬਈ ਕਿਸਾਨਾਂ ਦੀ ਜੋ ਮੰਗਾਂ ਨੇ ਕਿ ਸਪੈਸ਼ਲ ਸੈਸ਼ਨ ਬੁਲਾਓ ਲੋਕ ਸਭਾ ਦਾ ਤੇ ਇਹਨਾਂ ਨੂੰ ਰੱਦ ਕਰੋ, ਉਸ ਤੇ ਕੇਂਦਰ ਸਰਕਾਰ ਨੂੰ ਮੰਨਣਾ ਚਾਹੀਦਾ।
ਪਰ ਹੁਣ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ, ਕਿਉਂਕਿ ਪੰਜਾਬ ਵਾਲੇ ਸਾਰੇ ਧਰਨੇ, ਸਾਰੀਆਂ ਸੰਘਰਸ਼ੀਲ ਜਥੇਬੰਦੀਆਂ, ਸਾਰਾ ਪੰਜਾਬ ਉੱਠ ਕੇ ਦਿੱਲੀ ਵੱਲ ਹੈ ਤੇ ਦਿੱਲੀਓਂ ਕਹਿੰਦੇ ਅਸੀਂ ਜਿੱਤ ਲੈ ਕੇ ਜਾਣੀ ਹੈ। ਤੁਸੀਂ ਇਸ ਤੋਂ ਅੱਗੇ ਤੁਹਾਨੂੰ ਹੋਰ ਵੀ ਪ੍ਰਬੰਧ ਕਰਨੇ ਪੈਣਗੇ, ਉਹਦੇ ਲਈ ਕੋਈ ਰਣਨੀਤੀ ਬਣਾ ਰਹੇ ਹੋ?
ਅਸੀਂ ਜਿਸ ਹੱਦ ਤੱਕ ਵੀ ਜਾਣਾ ਪਏਗਾ, ਆਪਣੇ ਕਿਸਾਨ ਭਰਾਵਾਂ ਦੇ ਨਾਲ ਹੈਗੇ ਆ ਤੇ ਅਸੀਂ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਇਸ ਮਸਲੇ ਦਾ ਹੱਲ ਨਿਕਲੇ ਤਾਂ ਕਿ ਕਿਸਾਨ ਖੁਸ਼ੀ-ਖੁਸ਼ੀ ਆਪਣੇ ਖੇਤਾਂ ਨੂੰ ਵਾਪਸ ਮੁੜਨ। ਕੋਈ ਖੁਸ਼ੀ ਨਾਲ ਨਹੀਂ ਬੈਠਾ, ਬਹੁਤ ਕਈ ਵਾਰੀ ਦੁੱਖ ਲੱਗਦਾ। ਆਪਾਂ ਰਾਤ ਨੂੰ ਇੱਥੇ ਘੁੰਮਦੇ ਆ, ਟਰੈਕਟਰ ਟਰਾਲੀਆਂ ਦੇ ਥੱਲੇ ਸੁੱਤੇ ਹੁੰਦੇ ਨੇ, ਕੋਈ ਦਿਲੋਂ ਥੋੜ੍ਹੀ ਐ ਕਰਦਾ। ਤੇ ਸੋਚਣਾ ਚਾਹੀਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਪਰਸੋਂ ਉੱਥੇ ਕਾਸ਼ੀ ਵਿੱਚ ਉੱਥੇ ਲੇਜ਼ਰ ਸ਼ੋਅ ਦਾ ਆਨੰਦ ਮਾਣ ਰਹੇ ਸੀ, ਉਹ ਕਹਾਵਤ ਯਾਦ ਆ ਗਈ ਵੀ ਰੋਮ ਜਲਦਾ ਸੀ ਤੇ ਨਹਿਰੂ ਬਾਂਸਰੀ ਵਜਾਉਂਦਾ ਸੀ।
ਬਿਲਕੁਲ, ਤੁਸੀਂ ਗੱਲ ਕਰੇ ਟਰੈਕਟਰ ਟਰਾਲੀਆਂ ਦੇ ਨੀਚੇ ਕਿਸਾਨ ਸੁੱਤੇ ਆ, ਤੁਹਾਡੀ ਸਰਕਾਰ ਹੈ ਦਿੱਲੀ 'ਚ, ਉਹਨਾਂ ਲਈ ਵੀ ਕੋਈ ਪ੍ਰਬੰਧ ਕੀਤਾ ਹੈ?
ਵੇਖੋ, ਜਿੱਥੇ ਤੱਕ ਦਿੱਲੀ ਦੀ ਹੱਦ ਹੈ, ਉੱਥੇ ਤੱਕ ਆਪਾਂ ਕੋਈ ਦਿੱਕਤ ਨਹੀਂ ਹੋਣ ਦੇ ਰਹੇ। ਆਪਾਂ ਗੱਦਿਆਂ ਤੋਂ ਲੈ ਕੇ ਜਿਹੜੇ ਮੱਛਰ ਭਜਾਉਣ ਵਾਲੀ ਬੱਤੀਆਂ ਹੁੰਦੀਆਂ ਨੇ, ਮੱਛਰਦਾਨੀਆਂ ਤੱਕ ਹਰ ਕਿਸਮ ਦੀ, ਸਗੋਂ ਅੱਗੇ ਜਾ ਕੇ ਵੀ ਸਹੂਲੀਅਤ ਦੇਣ ਦਾ ਪ੍ਰਬੰਧ ਕਰ ਰਹੇ ਹਾਂ। ਤੇ ਜਿੱਥੇ ਦਿੱਲੀ ਦੀ ਹੱਦ ਖਤਮ ਹੁੰਦੀ ਹੈ, ਹਰਿਆਣਾ ਸ਼ੁਰੂ ਹੁੰਦਾ ਹੈ। ਜੇ ਹਰਿਆਣਾ ਸਰਕਾਰ ਸਾਨੂੰ ਅਲਾਉ ਕਰ ਦੇਵੇ ਤੇ ਆਪਾਂ ਦੇ ਉੱਥੇ ਵੀ ਸਹੂਲਤਾਂ ਦੇ ਦਈਏ।
ਮੈਡੀਕਲ ਦਾ ਵੀ ਕੋਈ ਪ੍ਰਬੰਧ ਹੈਗਾ ਜੀ?
ਬਹੁਤ ਸਾਰੀ ਟੀਮਾਂ ਲੱਗੀਆਂ ਹੋਈਆਂ ਤੇ ਸਰਕਾਰ ਦੇ ਨਾਲ ਨਾਲ ਬਹੁਤ ਸਾਰੀ ਸੰਸਥਾਵਾਂ ਦੀ ਟੀਮਾਂ ਵੀ ਇਹਦੇ ਵਿੱਚ ਲੱਗੀਆਂ ਹੋਈਆਂ।
ਤੁਸੀਂ ਮਿਲੇ ਵੀ ਹੋਵੋਗੇ ਕਿਸਾਨਾਂ ਨੂੰ, ਕਿਹੜੀ ਚੀਜ਼ ਦੀ ਘਾਟ ਤੁਹਾਨੂੰ ਨਜ਼ਰ ਆਉਂਦੀ ਹੈ ਕਿਸਾਨਾਂ ਕੋਲੋਂ?
ਮੈਂ ਕਹਿੰਦਾ ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ, ਇਹਨਾਂ ਨੇ ਇੰਨਾ ਵਧੀਆ ਸਿਸਟਮ ਬਣਾਇਆ ਹੈ ਤੇ ਮੈਨੂੰ ਤਾਂ ਇਹ ਲੱਗਦਾ ਅਸੀਂ ਕੌਣ ਹੁੰਦੇ ਖਵਾਉਣ ਵਾਲੇ ਆ। ਤੇ ਵਿਚਾਰੇ ਟਰੈਕਟਰ ਟਰਾਲੀਆਂ 6-6 ਮਹੀਨੇ ਦਾ ਰਾਸ਼ਨ ਪਾ ਕੇ ਆਏ ਆ ਤੇ ਇੱਕ ਫੋਨ ਕਰਦੇ ਉੱਥੋਂ ਹੋਰ ਰਾਸ਼ਨ ਚੱਲ ਪੈਂਦਾ। ਪਰ ਚੰਗੀ ਗੱਲ ਇਹ ਹੈ, ਇਹਨੂੰ ਡਬਲ ਮਜ਼ਬੂਤੀ ਤਾਂ ਕਰਕੇ ਮਿਲ ਰਹੀ ਹੈ ਕਿ ਇੱਥੋਂ ਦਿੱਲੀ ਵਾਲੇ ਵੀ ਇਹਨਾਂ ਨੂੰ ਆਪਣਾ ਮਹਿਮਾਨ ਸਮਝਦੇ ਨੇ। ਇੱਕ ਮੈਸੇਜ ਪਾਈਦਾ ਤੇ ਕੰਬਲ ਤੋਂ ਲੈ ਕੇ ਤੇ ਬਾਕੀ ਸਾਰੀ ਰਸਦ ਵੇਖੋ, ਇੱਥੇ ਵੀ ਕਿਰਪਾ ਅਕਾਲ ਪੁਰਖ ਦੀ, ਖੂਬ ਆਈ ਜਾਂਦਾ। ਤੇ ਸਭ ਦੀ ਕੋਸ਼ਿਸ਼, ਸਭ ਦਾ ਮਕਸਦ ਆਹੀ ਹੈ, ਕੇਂਦਰ ਸਰਕਾਰ ਨੂੰ ਸੋਝੀ ਆਵੇ ਤੇ ਕਾਲੇ ਕਾਨੂੰਨ ਵਾਪਸ ਲਏ।
ਆਉਣ ਵਾਲੇ ਦਿਨਾਂ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਨਾਲ ਕੋਈ ਮੁਲਾਕਾਤ ਕਰਨਗੇ, ਸੰਘਰਸ਼ੀਲ ਕਿਸਾਨ ਜਥੇਬੰਦੀਆਂ ਨਾਲ, ਜਾਂ ਉਹਨਾਂ ਤੋਂ ਕੋਈ ਡਿਮਾਂਡ ਲੈਣਗੇ?
ਵੇਖੋ, ਕਿਸਾਨ ਜਥੇਬੰਦੀਆਂ ਦਾ ਸ਼ੁਰੂ ਤੋਂ ਇੱਕ ਸਟੈਂਡ ਹੈ ਵੀ ਆਪਾਂ ਕਿਸੇ ਕਿਸਮ ਦੀ ਸਿਆਸੀ
ਨਹੀਂ, ਇਮਦਾਦ ਲਈ, ਕੋਈ ਸਹਿਯੋਗ ਲਈ।
ਜੇ ਉਹਨਾਂ ਵੱਲੋਂ ਕਿਸੇ ਵੀ ਕਿਸਮ ਦੀ ਡਿਮਾਂਡ ਹੋਏਗੀ, ਅਸੀਂ ਕੇਜਰੀਵਾਲ ਸਾਹਿਬ ਦੇ ਹੀ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ ਇੱਥੇ ਬੈਠੇ ਹਾਂ ਤੇ ਤਾਲਮੇਲ 'ਚ ਰਹਿੰਦੇ ਹਾਂ ਉਹਨਾਂ ਦੇ, ਪਰ ਉਹ ਥੋੜਾ ਗੈਰ ਸਿਆਸੀ ਰਹਿਣਾ ਚਾਹੁੰਦੇ ਨੇ। ਅਸੀਂ ਇਸ ਗੱਲ ਦਾ ਵੀ ਸਵਾਗਤ ਕਰਦੇ ਹਾਂ, ਪਰ ਕਿਸੇ ਵੀ ਕਿਸਮ ਦਾ ਜ਼ਰੂਰਤ ਦਾ ਆਪਾਂ ਇੱਥੇ ਪੂਰਾ ਧਿਆਨ ਰੱਖ ਰਹੇ ਹਾਂ।
ਜੀ, ਇਹ ਸਨ ਜਰਨੈਲ ਸਿੰਘ, ਆਮ ਆਦਮੀ ਪਾਰਟੀ ਦੇ ਇੰਚਾਰਜ ਵੀ ਨੇ, ਵਿਧਾਇਕ ਨੇ ਦਿੱਲੀ ਦੇ, ਔਰ ਨਾਲ ਹੀ ਇਹਨਾਂ ਨੇ ਇੱਥੇ ਇੰਤਜ਼ਾਮ ਕੀਤਾ ਹੈ ਔਰ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਚਾਹਣ ਤਾਂ ਦਿੱਲੀ ਦੇ ਮੁੱਖ ਮੰਤਰੀ ਉਹਨਾਂ ਨੂੰ ਮਿਲ ਕੇ ਉਹਨਾਂ ਦੀ ਸਮੱਸਿਆ ਜਿਹੜੀ ਹੈ ਉਹ ਹੱਲ ਕਰ ਸਕਦੇ ਆ ਜਿੰਨੇ ਜੋਗੇ ਹੈਗੇ ਨੇ, ਔਰ ਇਸ ਤਰ੍ਹਾਂ ਹੀ ਇਹਨਾਂ ਨੇ ਪ੍ਰਬੰਧ ਜਿਹੜੇ ਲੰਗਰ ਦੇ, ਰਿਹਾਇਸ਼ ਦੇ ਹੋਰ ਵੀ ਕੀਤੇ ਜਾਂਦੇ ਰਿਹਾ ਕਰਨਗੇ। ਸੋ ਮੈਨੂੰ ਜਸਵਿੰਦਰ ਸਿੰਘ ਬਿੱਟਾ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਤੁਹਾਡਾ ਆਪਣਾ, ਤੁਹਾਡੇ ਲਈ ਪ੍ਰਾਈਮ ਏਸ਼ੀਆ ਟੀਵੀ।